P B Today channel ਤੇ ਖਬਰਾਂ ਦਾ ਸਿਲਸਿਲਾ ਜਾਰੀ ਹੈ। ਖਬਰ phillaur ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੋਂ ਦੇ ਰੇਲਵੇ ਫਾਟਕ ਦੇ ਕੋਲ ਪੈਂਦੇ ਅਰੁਣ ਕਰਿਆਨਾ ਸਟੋਰ ਤੋਂ ਇੱਕ ਚੋਰ ਸਕੂਟਰੀ ਚੋਰੀ ਕਰਕੇ ਲੈ ਗਿਆ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਰਾਜਕੁਮਾਰ ਨੇ ਦੱਸਿਆ ਕਿ ਉਸ ਨੇ ਆਪਣੀ ਦੁਕਾਨ ਦੇ ਸਾਹਮਣੇ ਆਪਣੀ ਐਕਟਿਵਾ ਸਕੂਟਰੀ ਨੂੰ ਖੜ੍ਹੀ ਕੀਤਾ ਸੀ। ਕੁਝ ਸਮੇਂ ਬਾਅਦ ਇੱਕ ਅਣਪਛਾਤਾ ਨੌਜਵਾਨ ਉਸ ਦੀ ਸਕੂਟਰੀ ਚੁੱਕ ਕੇ ਨੂਰਮਹਿਲ ਵੱਲ ਨੂੰ ਫਰਾਰ ਹੋ ਗਿਆ ਤੇ ਇਹ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਉਸਨੇ ਦੱਸਿਆ ਕਿ ਉਸ ਦੀ ਸਕੂਟਰੀ ਦੇ ਵਿੱਚ ਉਸ ਦੀ ਗੱਡੀ ਦੇ ਕਾਗਜ਼ਾਤ ਵੀ ਸਨ ਤੇ ਇਸ ਘਟਨਾ ਦੀ ਸੂਚਨਾ ਥਾਣਾ phillaur ਵਿਖੇ ਦੇ ਦਿੱਤੀ ਹੈ, ਜਿਨ੍ਹਾਂ ਮੰਗ ਕੀਤੀ ਕਿ ਚੋਰ ਨੂੰ ਕਾਬੂ ਕਰਕੇ ਉਹਨਾਂ ਦੀ ਸਕੂਟਰੀ ਵਾਪਸ ਦਿਵਾਈ ਜਾਵੇ। ਇਸ ਸਬੰਧੀ ਥਾਣਾ phillaur ਦੇ ਐਸਐਚਓ ਸੁਖਦੇਵ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਅਤੇ ਉਹਨਾਂ ਨੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਆਧਾਰ ਤੇ ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਦੇਖਦੇ ਹਾਂ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਵੱਲੋਂ ਭੇਜੀ ਗਈ ਇਸ ਘਟਨਾ ਦੀ ਪੂਰੀ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰ ਲਓ ਜੀ। ਧੰਨਵਾਦ।
ਭਾਜੀ, ਕੀ ਨਾਮ ਹੈ ਤੁਹਾਡਾ?
ਰਾਜ ਕੁਮਾਰ ਜੀ।
ਭਾਜੀ, ਕੀ ਮਾਮਲਾ?
ਮਾਮਲਾ ਆਪਣੀ ਐਕਟਿਵਾ ਚੋਰੀ ਹੋ ਗਈ ਜੀ ਗੱਲ।
ਤੇ ਕਦੋਂ ਹੋਈ ਜੀ?
ਉੱਨੀ ਤਰੀਕ ਦੀ ਹੋ ਗਈ ਜੀ ਗੱਲ।
ਅੱਛਾ ਜੀ, ਕੀ ਐਕਟਿਵਾ ਦਾ ਨੰਬਰ ਕਿੰਨਾ ਸੀ?
ਐਕਟਿਵਾ ਨੰਬਰ ਪੀ ਬੀ ਦਸ ਜੀ ਯੂ ਬਾਹਠ ਤਿਰਾਸੀ।
ਅੱਛਾ ਜੀ, ਤੇ ਉਹਦੇ ਵਿੱਚ ਕੁਛ ਸਮਾਨ ਸਮੂਨ ਜਾਂ ਕੁਛ?
ਉਹਦੇ ਵਿੱਚ ਮੇਰੀ ਗੱਡੀ ਦੇ ਕਾਗਜ਼ ਸੀਗੇ, ਮੇਰਾ ਲਾਇਸੈਂਸ ਸੀਗਾ, ਗੱਡੀ ਦਾ ਇੰਸ਼ੋਰੈਂਸ ਸੀਗਾ, ਗੱਡੀ ਦਾ ਪ੍ਰਦੂਸ਼ਣ ਸੀ, ਐਕਟਿਵਾ ਦੀ ਆਰ ਸੀ ਵਿੱਚ ਸੀਗੀ ਉਹਦੇ ਗੱਲ।
ਅੱਛਾ ਜੀ, ਗੱਡੀ ਦੇ ਕਾਗਜ਼ ਵੀ ਇੱਥੇ ਹੀ ਪਏ?
ਗੱਡੀ ਦੇ ਕਾਗਜ਼ ਵੀ ਉਹਦੇ ਵਿੱਚ ਸੀਗੇ, ਹਾਂਜੀ ਹਾਂਜੀ।
ਗੱਡੀ ਦਾ ਨੰਬਰ ਕਿੰਨਾ ਤੁਹਾਡੀ ਦਾ?
ਗੱਡੀ ਦਾ ਨੰਬਰ ਹੈਗਾ P B ਦਸ ਡਬਲ ਈ ਜ਼ੀਰੋ ਚਾਰ ਸੌ ਤਿਹੱਤਰ।
ਅੱਛਾ ਜੀ, ਉਹਦੇ ਪੇਪਰ ਉਹਦੇ ਵਿੱਚ ਆ ਨਾ?
ਉਹਦੇ ਪੇਪਰ ਉਹਦੇ ਵਿੱਚ ਹੀ ਆ, ਹਾਂਜੀ ਹਾਂਜੀ।
ਤੇ ਐਕਟਿਵਾ ਕਿਹੜੇ ਰੰਗ ਦੀ ਸੀ?
ਐਕਟਿਵਾ ਚਿੱਟੇ ਰੰਗ ਦੀ ਸੀਗੀ ਜੀ ਗੱਲ।
ਤੇ ਪਤਾ ਲੱਗਾ ਭਾਜੀ ਕੋਈ ਕੈਮਰੇ ਕੂਮਰੇ ਦੀ ਰਿਕਾਰਡਿੰਗ ਚੈੱਕ ਕੀਤੀ ਫੋਨ ਨਾਲ?
ਕੈਮਰੇ ਦੀ ਰਿਕਾਰਡਿੰਗ ਚੈੱਕ ਕੀਤੀ ਆ, ਕੈਮਰੇ ਦੇ ਵਿੱਚ ਇੱਕ ਬੰਦਾ ਆ ਗਿਆ ਐਕਟਿਵਾ ਲੈ ਕੇ ਜਾਂਦਾ ਨੂਰ ਮਹਿਲ ਨੂੰ ਜੀ ਗੱਲ।
ਅੱਛਾ ਜੀ, ਕਿੱਧਰ ਨੂੰ ਲੈ ਕੇ ਜਾਂਦਾ ਸੀ?
ਹਾਂਜੀ। ਨੂਰ ਮਹਿਲ ਨੂੰ, ਨੂਰ ਮਹਿਲ ਨੂੰ ਲੈ ਕੇ ਗਿਆ ਜੀ ਗੱਲ, ਹਾਂਜੀ।
ਅੱਛਾ ਜੀ, ਤੇ ਪੁਲਿਸ ਨੂੰ ਇਹਦੀ ਇਤਲਾਹ ਦੇ ਦਿੱਤੀ?
ਪੁਲਿਸ ਨੂੰ ਰਿਪੋਰਟ ਇਹਦੀ ਕਰ ਦਿੱਤੀ ਹੈ ਜੀ ਗੱਲ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਵੀ ਸਾਡੀ ਐਕਟਿਵਾ ਵਾਪਸ ਕੀਤੀ ਜਾਵੇ, ਸਾਡੇ ਗੱਡੀ ਦੇ ਕਾਗਜ਼ ਜਿਹੜੇ ਸਾਨੂੰ ਮਿਲ ਜਾਣ ਗੱਲ।